ਹਰਿਆਣਾ ਸਰਕਾਰ, ਭਾਰਤ ਸਰਕਾਰ ਨੂੰ ਬਜ਼ੁਰਗ ਕਿਸਾਨ ਆਗੂ ਦੇ ਤੌਰ ਤੇ ਖਬਰਦਾਰ ਕਰ ਦਿਓ, ਮਤ ਸੋਚੋ ਵੀ ਇਹ ਥੋੜੇ ਬੰਦੇ ਆ ਰਹੇ ਨੇ, ਭਾਰਤ ਦੇ ਕਿਸਾਨਾਂ ਦਾ ਇਹ ਅੰਦੋਲਨ ਹੈ, ਸਮੇਂ ਸਿਰ ਅੰਦੋਲਨ ਹੈ। ਇਹ ਉਧਰ ਮੀਡੀਆ ਵਿੱਚ ਛਪਿਆ। ਮੈਂ ਉੱਥੇ ਬੈਠਾ ਸੀ, ਮੈਂ ਉੱਥੋਂ ਹੋਰ ਗੱਲਾਂ ਕੁਝ ਲੱਭਣੀਆਂ ਚਾਹੁੰਦਾ ਸੀ। ਮੈਂ 16 ਤਰੀਕ ਤੱਕ ਲੱਭੀਆਂ ਗੱਲਾਂ, ਗੱਲਾਂ ਉਹਨਾਂ ਨੇ ਕੀਤੀਆਂ ਵੀ ਵੀ 13 ਤੇ 14 ਐਡੀ ਵੱਡੀ ਜੰਗ ਹੋ ਗਈ, ਸਾਡੇ ਬੱਚਿਆਂ ਦੇ ਸਿਰ ਪਾੜੇ ਗਏ, ਲੀਡਰਾਂ ਨੂੰ ਜਲੀਲ ਕੀਤਾ ਗਿਆ, ਹੁਣ ਪਿੱਛੇ ਆਪਾਂ ਕੀ ਵੇਖਦੇ ਆ? ਤੇ ਮੈਂ ਜਦੋਂ ਨਾਕਾਮ ਰਿਹਾ ਆਪਦੀ ਸਲਾਹ ਦੇਣ ਦੇ ਵਿੱਚ, ਫਿਰ 16 ਤਰੀਕ ਨੂੰ ਜਿਹੜਾ ਪੰਜਾਬ ਭਾਰਤ ਬੰਦ ਸੀ, ਮੈਂ ਵੀ ਉਹਦਾ ਹਿੱਸਾ ਸੀ, ਮੇਰੀ ਅਗਵਾਈ ਵਿੱਚ ਦਿੱਲੀ ਹੋਇਆ ਸੀ। ਮੈਂ 16 ਤਰੀਕ ਤੱਕ ਨੱਠ ਭੱਜ ਕੀਤੀ ਵੀ ਭਾਰਤ ਬੰਦ ਹੋਣਾ ਚਾਹੀਦਾ। ਮੈਂ ਉੱਥੇ ਬੈਠਾ, ਜਦੋਂ ਉੱਥੇ 4 ਵੱਜ ਗਏ, ਸਮਾਪਤ ਹੋਇਆ, ਤੇ ਮੈਂ ਐਸ ਵੱਡੇ ਧਰਨੇ ਤੇ ਆਇਆ। ਪੰਧੇਰ ਸਾਹਿਬ ਕਹਿਣ ਲੱਗੇ, ਤੁਸੀਂ ਹਮਾਇਤ ਦੇਣ ਆਏ ਹੋ? ਮੈਂ ਕਿਹਾ, ਹਮਾਇਤ ਕਿਹਦੀ? ਮੇਰੀ ਉਮਰ, ਪਿਛਲੀ ਉਮਰ ਦੇ ਵਿੱਚ ਮੇਰੇ ਹਾਣ ਦਾ ਫੈਸਲਾ। ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਤੁਸੀਂ ਬੜੀ ਸੂਝ ਬੂਝ ਨਾਲ ਜਿਹੜੇ 3 ਸਾਲ ਦਾ ਸਾਡਾ ਅੰਦੋਲਨ, 700 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, ਲਿਖਤੀ ਮੰਗਾਂ ਮੰਨੀਆਂ ਹੋਈਆਂ, ਨਾ ਅਸੀਂ ਤੇ ਨਾ ਤੁਸੀਂ ਮੋਦੀ ਦਾ ਮੂੰਹ ਨਹੀਂ ਖੋਲਿਆ, ਤੇ ਅੱਜ ਤੁਸੀਂ ਜਿਹੜਾ ਫੈਸਲਾ ਕੀਤਾ, ਮੈਂ ਉਹਦੇ ਅੱਗੇ ਸਿਰ ਝੁਕਾਉਂਦਾ ਵਾਂ। ਭਾਵੇਂ ਮਹੀਨਾ ਸਵਾ ਡੇਢ ਰਹਿ ਗਿਆ, ਪਾਰਲੀਮੈਂਟ ਹਾਲੀ ਜਿਉਂਦਾ ਹੈ, ਮੈਂ ਇਸ ਮੋਰਚੇ ਦਾ ਹਿੱਸਾ ਬਣਨਾ ਹੈ। ਸੋ ਵੀਰੋ, ਮੈਂ ਲੰਮੀਆਂ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਮੈਂ ਉਮਰ ਦੀਆਂ ਹਾਣ ਦੀਆਂ ਗੱਲਾਂ ਕਰਨੀਆਂ ਚਾਹਣਾ ਵਾ। ਮੈਂ ਉਹਨਾਂ ਬੰਦਿਆਂ ਨੂੰ ਪੁੱਛਣਾ ਚਾਹਣਾ ਵਾ, ਕਿਹੜਾ ਸੱਦਾ ਉਡੀਕਦੇ ਹੋ? ਮੇਰੇ ਵੱਲੇ ਨਿਗਾਹ ਕਰੋ। ਮੈਨੂੰ ਨਾ ਪੰਧੇਰ ਸਾਹਿਬ ਨੇ ਸੱਦਾ ਦਿੱਤਾ, ਨਾ ਡੱਲੇਵਾਲ ਸਾਹਿਬ ਨੇ ਸੱਦਾ ਦਿੱਤਾ। ਜੇ ਕਿਸਾਨਾਂ ਦੀ ਗੱਲ ਕਰਨ ਵਾਲੇ ਤੁਸੀਂ ਛੋਟੀ ਉਮਰ ਤੇ ਉੱਠੇ ਹੋ, ਇੱਥੋਂ ਤੱਕ ਆਏ ਹੋ, ਅੱਜ ਕੋਈ ਹੋਰ ਵੱਡੀ ਘਟਨਾ ਵਾਪਰ ਗਈ, ਫਿਰ ਉਹਦਾ ਮੂਰਤ ਕਢਾਉਣਾ ਚਾਹਦੇ ਹੋ? ਆਉਣਾ ਚਾਹੀਦਾ। ਮੈਂ ਤੁਹਾਨੂੰ ਜਾਮ ਨਹੀਂ ਦੇਣਾ ਦੂਜੇ ਭਰਾਵਾਂ ਨੂੰ, ਤੁਸੀਂ ਆਓ, ਮੈਂ ਅੱਗੇ ਲੱਗਾਂਗਾ। ਤੁਸੀਂ ਵਿਚਕਾਰ ਰਹਿਣਾ, ਵਿਚਕਾਰ ਰਹਿ ਜਾਓ, ਕਿਸੇ ਹੋਰ ਨਾਕੇ ਤੇ ਬਹਿਣਾ, ਹੋਰ ਨਾਕੇ ਤੇ ਬਹਿ ਜਾਓ। ਜੇ ਮੁੱਖ ਨਾਕੇ ਤੇ ਆਉਣਾ, ਮੈਂ ਬਹਾਣਾ ਤੁਹਾਨੂੰ। ਜੇ ਇਹਨਾਂ ਦੀ ਇਨਸਲਟ ਕਰਨ ਤੇ ਮੈਂ ਇਹਨਾਂ ਨਾਲ ਨਿਪਟਾਂਗਾ। ਸੋ ਅੱਜ ਦੇਸ਼ ਦਾ ਕਿਸਾਨ ਬੜੇ ਵਿਸਫੋਟਕ ਹਾਲਾਤ ਵਿੱਚ, ਉਹ ਜਾਬਰ ਬੰਦਾ ਜਿਹਨੂੰ ਅਸੀਂ ਸਾਰੇ ਇਕੱਠੇ ਹੋ ਕੇ ਧੌਣ ਪਰਨੇ ਕਰ ਕੀਤਾ ਤੇ ਕਰ ਸਕਦੇ ਸੀ, ਅੱਜ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਮੈਂ ਬਿਆਨ ਪੜ੍ਹੇ, ਤਿੰਨ ਬਿਆਨ ਐਸੇ ਆਏ ਇਸ ਮੋਰਚੇ ਨੂੰ ਠੇਪੀ ਨਾਲ ਕਿਹੜੇ ਸੀ? ਪਹਿਲੋਂ ਆ ਕੇ ਬਿਆਨ, ਦੋ ਤਿੰਨ ਜਥੇਬੰਦੀਆਂ ਜਾ ਰਹੀਆਂ ਨੇ, ਅਸੀਂ ਨਹੀਂ ਜਾ ਰਹੇ। ਵੱਡੀ ਧਿਰ ਅਸੀਂ ਨਾ ਬਣਿਆ ਸੀ ਸੰਯੁਕਤ ਕਿਸਾਨ ਮੋਰਚੇ ਦਾ, ਅਸੀਂ ਨਹੀਂ ਜਾ ਰਹੇ, ਵਿਹਲੇ ਕਰਤੀਆਂ ਕੰਡਾਂ ਇਹਨਾਂ ਬੰਦਿਆਂ ਦੀਆਂ। ਫਿਰ ਬਿਆਨ ਆ ਗਿਆ, ਸ਼ੰਭੂ ਬਾਰਡਰ, ਲਾਹੌਰੀ ਬਾਰਡਰ ਦਾ ਸਾਡਾ ਕੋਈ ਵਾਸਤਾ ਨਹੀਂ ਯਾਰ, ਕਮਾਲ ਹੋ ਗਈ। ਫਿਰ ਬਿਆਨ ਇੱਕ ਹੋਰ ਆ ਗਿਆ, ਜੇ ਇਹਨਾਂ ਜਥੇਬੰਦੀਆਂ ਨਾਲ ਕੋਈ ਫੈਸਲਾ ਹੋ ਗਿਆ ਅਸੀਂ ਮੰਨਣਾ ਨਹੀਂ। ਤੁਸੀਂ ਕੌਣ ਹੋ ਬਾਈ? ਤੁਸੀਂ ਦਿੱਲੀ ਦਾ ਨਾਅਰਾ ਨਹੀਂ ਤੁਹਾਡਾ, ਦਿੱਲੀ ਜਾ ਰਹੇ ਸੀ, ਕੁੱਟੇ ਫੱਟੇ ਗਏ, ਬੱਚੇ ਸ਼ਹੀਦ ਹੋ ਗਏ, ਅੱਜ 6 ਕਿਸਾਨ ਸ਼ਹੀਦ ਹੋ ਗਏ, ਤੇ ਤੁਸੀਂ ਇਹ ਨਿਗਾਹ ਰੱਖ ਰਹੇ ਹੋ ਬਾਜ ਵੀ ਸਾਡੀ ਝੋਲੀ ਪਵੇ। ਹਾਏ ਹਾਏ, ਲਾਹਨਤ ਤੇ ਉਹਨਾਂ ਲੀਡਰਾਂ ਨੂੰ। ਭਰੇ ਮਨ ਨਾਲ ਮੈਂ ਕਹਿੰਦਾ, ਹਾਲੇ ਵੀ ਸਮਾਂ ਹੈ, ਸੰਭਾਲ ਲਓ, ਇਸ ਅੰਦੋਲਨ ਦੇ ਮਦਈ ਬਣ ਜਾਓ, ਵਿੱਚ ਆ ਜਾਓ, ਇੱਥੇ ਸਹਿਯੋਗ ਦਿਓ। ਤੁਸੀਂ ਆਪਣਾ ਜਿਹੜਾ ਸੁਨਹਿਰੀ ਇਤਿਹਾਸ ਪਿਛਲਾ ਹੈ ਉਹਨੂੰ ਵਿਗਾੜੋ ਨਾ। ਸੋ ਮੈਂ